ਮਿਲ ਰਾਮ ਪਿਆਰੇ, ਮਿਲ ਰਾਮ ਪਿਆਰੇ, ਤੁਮ ਬਿਨ ਧੀਰਜ ਕੋ ਨ ਕਰੈ, ਤੁਮ ਬਿਨ ਧੀਰਜ ਕੋ ਨ ਕਰੈ, ਮਿਲ ਰਾਮ ਪਿਆਰੇ, ਮਿਲ ਰਾਮ ਪਿਆਰੇ। ਸਿਮਰਤ ਸ਼ਾਸਤਰ ਬਹੁ ਕਰਮ ਕਮਾਏ, ਪ੍ਰਭ ਤੁਮਰੇ ਦਰਸ਼ ਬਿਨ ਸੁਖ ਨਾਹੀ, ਪ੍ਰਭ ਤੁਮਰੇ ਦਰਸ਼ ਬਿਨ ਸੁਖ ਨਾਹੀ। ਵਰਤ ਨੇਮ ਸੰਜਮ ਕਰ ਥਾਕੇ, ਨਾਨਕ ਸਾਧ ਸ਼ਰਨ ਪ੍ਰਭ ਸੰਗ ਵਸੈ। ਮਿਲ ਰਾਮ ਪਿਆਰੇ, ਤੁਮ ਬਿਨ ਧੀਰਜ ਕੋ ਨ ਕਰੈ, ਮਿਲ ਰਾਮ ਪਿਆਰੇ, ਮਿਲ ਰਾਮ ਪਿਆਰੇ। ਵਾਹਿਗੁਰੂ। ਭ੍ਰਮਤ ਭ੍ਰਮਤ ਪ੍ਰਭ ਸ਼ਰਣੀ ਆਇਆ, ਦੀਨਾਨਾਥ ਜਗਤ ਪਿਤ ਮਾਇਆ। ਪ੍ਰਭ ਦਿਆਲ ਦੁਖ ਦਰਦ ਬਿਦਾਰਨ, ਜਿਸ ਭਾਵੈ ਤਿਸ ਹੀ ਨਿਸਤਾਰਨ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ ਉੱਨੀਵੇਂ ਸ਼ਬਦ ਦੀ ਜਿਸ ਦੀ ਵਿਚਾਰ ਚੱਲ ਰਹੀ ਹੈ। ਅੱਜ ਆਓ ਇਸ ਦੇ ਚੌਥੇ ਪਦੇ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਹਜ਼ਾਰ ਪੰਜ ਅੰਗ ਉੱਤੇ ਸੁਸ਼ੋਭਿਤ ਹੈ ਜੀ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਭ੍ਰਮਤ ਭ੍ਰਮਤ ਪ੍ਰਭ ਸ਼ਰਨੀ ਆਇਆ, ਦੀਨਾ ਨਾਥ ਜਗਤ ਪਿਤ ਮਾਇਆ। ਪ੍ਰਭ ਦਇਆਲ ਦੁਖ ਦਰਦ ਬਿਦਾਰਨ, ਜਿਸ ਭਾਵੈ ਤਿਸ ਹੀ ਨਿਸਤਾਰਨ। ਉਹ ਵਾਹਿਗੁਰੂ ਜੋ ਹੈ, ਉਹ ਪ੍ਰਭੂ ਪਰਮੇਸ਼ਰ ਪਰਮਾਤਮਾ, ਉਹ ਦਿਆਲ ਹੈ। ਦਿਆਲ, ਦਇਆ ਦਾ ਘਰ, ਦਇਆ ਆਲਿਆ। ਉਹ ਪਰਮਾਤਮਾ ਜੋ ਹੈ, ਪ੍ਰਭੂ ਜੋ ਹੈ, ਉਹ ਦਇਆ ਦਾ ਘਰ ਹੈ। ਦੁੱਖ ਦਰਦ ਬਿਦਾਰਨ, ਅਤੇ ਸਾਰਿਆਂ ਦੇ ਦੁੱਖ ਦਰਦ ਨੂੰ ਖਤਮ ਕਰਨ ਵਾਲਾ ਹੈ। ਦੀਨਾ ਨਾਥ, ਦੀਨ ਨਿਮਾਣੇ ਗਰੀਬ, ਉਹ ਦੀਨਾਂ ਦਾ ਨਾਥ ਹੈ, ਨਿਮਾਣਿਆਂ ਦਾ ਖਸਮ ਹੈ। ਜਗਤ ਪਿਤ ਮਾਇਆ, ਅਤੇ ਸਾਰੇ ਸੰਸਾਰ ਦਾ ਪਿਤਾ ਅਤੇ ਮਾਤਾ ਹੈ। ਸਾਰੇ ਸੰਸਾਰ ਨੂੰ ਉਹ ਮਾਤਾ ਪਿਤਾ ਵਾਂਗਰ ਪ੍ਰਤਪਾਲਦਾ ਹੈ, ਮਾਤਾ ਪਿਤਾ ਵਾਂਗਰ ਰੋਜੀ ਪਹਿਚਾਨਦਾ ਹੈ, ਰਿਜ਼ਕ ਪਹਿਚਾਨਦਾ ਹੈ। ਭ੍ਰਮਤ ਭ੍ਰਮਤ ਪ੍ਰਭ ਸ਼ਰਨੀ ਆਇਆ। ਉਹ ਪਰਮਾਤਮਾ ਜੋ ਦੀਨਾਂ ਦਾ ਨਾਥ ਹੈ, ਜੋ ਸਾਰੇ ਜਗਤ ਦਾ ਮਾਤਾ ਪਿਤਾ ਹੈ, ਜੋ ਦਇਆ ਦਾ ਘਰ ਹੈ, ਦਿਆਲੂ ਹੈ, ਜੋ ਸਾਰਿਆਂ ਦੇ ਦੁੱਖ ਦਰਦ ਖਤਮ ਕਰਨ ਵਾਲਾ ਹੈ, ਇਹ ਜੀਵ ਭਰਮ ਭਰਮ ਕੇ ਫਿਰ ਉਸ ਦੀ ਸ਼ਰਨੀ ਦੇ ਵਿੱਚ ਆਉਂਦਾ ਹੈ। ਪਹਿਲਾਂ ਹੋਰ ਪਾਸੇ ਭਟਕਦਾ ਹੈ, ਜਿੱਥੋਂ ਕਦੇ ਵੀ ਸੁੱਖ ਦੀ ਪ੍ਰਾਪਤੀ ਨਹੀਂ ਹੁੰਦੀ। ਫਿਰ ਭਰਮ ਭਰਮ ਕੇ ਪ੍ਰਭੂ ਦੀ ਸ਼ਰਨੀ ਦੇ ਵਿੱਚ ਆਉਂਦਾ ਹੈ। ਫਿਰ ਪ੍ਰਭੂ ਦੀ ਸ਼ਰਨੀ ਦੇ ਵਿੱਚ ਆ ਕੇ ਉਸ ਨੂੰ ਆਤਮਿਕ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਕਿਉਂਕਿ ਸਤਿਗੁਰੂ ਜੀ ਬਾਰਾਂ ਮਾਹਾਂ ਵਾਲੇ ਪਾਠ ਦੇ ਵਿੱਚ ਉਪਦੇਸ਼ ਕਰਦੇ ਹਨ, ਚਾਰ ਕੁੰਟ ਦਹ ਦਿਸ਼ ਭ੍ਰਮੇ, ਚਾਰ ਕੁੰਟ ਦਹ ਦਿਸ਼ ਭ੍ਰਮੇ, ਥਕ ਆਏ ਪ੍ਰਭ ਕੀ ਸ਼ਾਮ। ਚਾਰੇ ਹੀ ਕੁੰਟਾਂ, ਚਾਰੇ ਹੀ ਪਾਸੇ, ਦਹ ਦਿਸ਼, ਦਸਾਂ ਹੀ ਦਿਸ਼ਾਵਾਂ ਭ੍ਰਮੇ ਭਟਕਦੇ ਰਹੇ। ਥਕ ਆਏ ਪ੍ਰਭ ਕੀ ਸ਼ਾਮ। ਕਿਸੇ ਪਾਸਿਓਂ ਵੀ ਅੰਦਰਲਾ ਆਨੰਦ ਨਾ ਮਿਲਿਆ, ਅੰਦਰਲੀ ਸ਼ਾਂਤੀ ਨਾ ਮਿਲੀ, ਮਨ ਦੀ ਸ਼ਾਂਤੀ ਨਾ ਮਿਲੀ। ਫਿਰ ਪ੍ਰਭੂ ਦੀ ਸ਼ਾਨ, ਪ੍ਰਭੂ ਦੀ ਸ਼ਰਨ ਦੇ ਵਿੱਚ ਆ ਗਏ ਤਾਂ ਫਿਰ ਪ੍ਰਭੂ ਨੇ ਕਿਰਪਾ ਕੀਤੀ, ਪ੍ਰਭੂ ਦੇ ਨਾਲ ਜੁੜ ਕੇ ਆਤਮਿਕ ਆਨੰਦ ਦੀ ਪ੍ਰਾਪਤੀ ਹੋਈ, ਆਤਮਿਕ ਸੁੱਖ ਦੀ ਪ੍ਰਾਪਤੀ ਹੋਈ। ਤੇ ਸਤਿਗੁਰੂ ਜੀ ਇੱਥੇ ਵੀ ਸਾਨੂੰ ਉਪਦੇਸ਼ ਕਰਦੇ ਹਨ, ਭ੍ਰਮਤ ਭ੍ਰਮਤ ਪ੍ਰਭ ਸ਼ਰਣੀ ਆਇਆ। ਅਖੀਰ ਤੇ ਜੀਵ ਭਰਮ ਦਾ ਭਰਮ ਦਾ ਭਟਕਦਾ ਹੋਇਆ ਵਾਹਿਗੁਰੂ ਦੀ ਸ਼ਰਣੀ ਦੇ ਵਿੱਚ ਆਉਂਦਾ ਹੈ, ਫਿਰ ਤਾਂ ਹੀ ਇਸ ਨੂੰ ਆਤਮਿਕ ਆਨੰਦ ਦੀ ਪ੍ਰਾਪਤੀ ਹੁੰਦੀ ਹੈ, ਆਤਮਿਕ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਜਿਸ ਭਾਵੈ ਤਿਸ ਹੀ ਨਿਸਤਾਰਨ। ਜੋ ਉਸ ਵਾਹਿਗੁਰੂ ਨੂੰ ਚੰਗਾ ਲੱਗਦਾ ਹੈ, ਉਸ ਵਾਹਿਗੁਰੂ ਨੂੰ ਭਾਉਂਦਾ ਹੈ, ਉਸ ਨੂੰ ਹੀ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਂਦਾ ਹੈ। ਤਿਸ ਹੀ ਨਿਸਤਾਰਨ, ਨਿਸਤਾਰਨ ਪਾਰ ਉਤਾਰ ਕਰਾਣਾ। ਜੋ ਉਸ ਵਾਹਿਗੁਰੂ ਨੂੰ ਭਾਉਂਦਾ ਹੈ, ਉਸ ਵਾਹਿਗੁਰੂ ਨੂੰ ਚੰਗਾ ਲੱਗਦਾ ਹੈ, ਉਸ ਨੂੰ ਹੀ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ। ਅੰਧ ਕੂਪ ਤੇ ਕਾਢਣ ਹਾਰਾ। ਉਹ ਵਾਹਿਗੁਰੂ ਇਹ ਜੋ ਸੰਸਾਰ ਸਮੁੰਦਰ ਅੰਧ ਕੂਪ ਦੀ ਨਿਆਈ ਹੈ, ਹਨੇਰਾ ਖੂਹ, ਉਹ ਖੂਹ ਜੋ ਬਹੁਤ ਹੀ ਡੂੰਘਾ ਹੋਵੇ, ਉਸ ਦੇ ਵਿੱਚ ਸਦਾ ਹਨੇਰਾ ਹੀ ਰਹਿੰਦਾ ਹੈ, ਉਸ ਦੇ ਵਿੱਚ ਸੂਰਜ ਦੀਆਂ ਕਿਰਨਾਂ ਨਹੀਂ ਪਹੁੰਚਦੀਆਂ, ਇਸ ਕਰਕੇ ਇਸ ਨੂੰ ਕਹਿੰਦੇ ਹਨ ਅੰਧਕੂਪ। ਇਹ ਸੰਸਾਰ ਜੋ ਹੈ ਅੰਧਕੂਪ ਦੀ ਨਿਆਈ ਹੈ, ਇਹ ਅਗਿਆਨਤਾ ਦਾ ਇਸ ਸੰਸਾਰ ਦੇ ਵਿੱਚ ਹਨੇਰਾ ਹੈ। ਅੰਧਕੂਪ ਤੇ ਕਾਢਣ ਹਾਰਾ, ਉਹ ਵਾਹਿਗੁਰੂ ਇਸ ਸੰਸਾਰ ਨੂੰ ਅਗਿਆਨਤਾ ਦੇ ਹਨੇਰੇ ਦੇ ਵਿੱਚੋਂ ਕੱਢਣ ਦੇ ਲਈ ਸਮਰੱਥ ਹੈ। ਉਹੀ ਇਸ ਅਗਿਆਨਤਾ ਦੇ ਹਨੇਰੇ ਦੇ ਵਿੱਚੋਂ ਕੱਢ ਸਕਦਾ ਹੈ। ਉਹ ਕਿਰਪਾ ਕਰਦਾ ਹੈ, ਸਤਿਗੁਰੂ ਦੇ ਨਾਲ ਮਿਲਾਪ ਕਰਾਉਂਦਾ ਹੈ। ਸਤਿਗੁਰੂ ਦੇ ਨਾਲ ਮਿਲਾਪ ਹੋਣ ਤੇ ਸਤਿਗੁਰੂ ਕਿਰਪਾ ਕਰਦੇ ਹਨ, ਆਪਣੀ ਬਾਣੀ ਦੇ ਨਾਲ ਜੋੜਦੇ ਹਨ ਅਤੇ ਬਾਣੀ ਦੇ ਨਾਲ ਜੁੜ ਕੇ ਇਹ ਅਗਿਆਨਤਾ ਦਾ ਜੋ ਅੰਦਰ ਹਨੇਰਾ ਸੀ, ਇਹ ਖਤਮ ਹੋ ਜਾਂਦਾ ਹੈ। ਪ੍ਰੇਮ ਭਗਤ ਹੋਵਤ ਨਿਸਤਾਰਾ। ਜਿਹੜਾ ਵੀ ਉਸ ਵਾਹਿਗੁਰੂ ਦੀ ਪ੍ਰੇਮਾ ਭਗਤੀ ਕਰਦਾ ਹੈ, ਪਿਆਰ ਦੇ ਨਾਲ ਭਗਤੀ ਕਰਦਾ ਹੈ, ਅੰਦਰੋਂ ਭਗਤੀ ਕਰਦਾ ਹੈ, ਆਪਣੇ ਮਨ ਦੇ ਨਾਲ ਉਸ ਵਾਹਿਗੁਰੂ ਦੇ ਨਾਲ ਜੁੜਦਾ ਹੈ। ਪ੍ਰੇਮ ਭਗਤ ਹੋਵਤ ਨਿਸਤਾਰਾ, ਜਿਹੜਾ ਪਿਆਰ ਦੇ ਨਾਲ ਉਸ ਵਾਹਿਗੁਰੂ ਦੇ ਗੁਣ ਗਾਉਂਦਾ ਹੈ, ਸਿਮਰਨ ਕਰਦਾ ਹੈ, ਭਗਤੀ ਕਰਦਾ ਹੈ, ਉਸ ਦਾ ਨਿਸਤਾਰਾ, ਉਸ ਦਾ ਪਾਰ ਉਤਾਰਾ ਹੋ ਜਾਂਦਾ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਭਾਉ ਭਗਤ ਕਰ ਨੀਚ ਸਦਾਏ, ਤਉ ਨਾਨਕ ਮੁਖੰਤਰ ਪਾਏ। ਭਾਉ ਭਗਤ ਕਰ, ਪਿਆਰ ਦੇ ਨਾਲ ਭਗਤੀ ਕਰਕੇ, ਆਪਣੇ ਅੰਦਰੋਂ ਉਸ ਵਾਹਿਗੁਰੂ ਦੇ ਨਾਲ ਜੁੜ ਕੇ, ਪ੍ਰੇਮਾ ਭਗਤੀ ਦੇ ਨਾਲ, ਜੋ ਵੀ ਪਿਆਰ ਦੇ ਨਾਲ ਉਸ ਵਾਹਿਗੁਰੂ ਦੀ ਭਗਤੀ ਕਰਦਾ ਹੈ, ਤਉ ਨਾਨਕ ਮੁਖ ਅੰਤਰ ਪਾਏ, ਉਹ ਫਿਰ ਮੁਕਤੀ ਦੀ ਪ੍ਰਾਪਤੀ ਕਰ ਲੈਂਦਾ ਹੈ। ਉਸ ਨੂੰ ਫਿਰ ਵਿਕਾਰ ਨਹੀਂ ਛੂੰਹਦੇ, ਉਹ ਇਹ ਵਿਕਾਰਾਂ ਤੋਂ ਛੁੱਟ ਜਾਂਦਾ ਹੈ। ਜਿਹੜਾ ਕਿ ਪ੍ਰੇਮਾ ਭਗਤੀ ਪਿਆਰ ਦੇ ਨਾਲ ਉਸ ਵਾਹਿਗੁਰੂ ਦੀ ਭਗਤੀ ਕਰਦਾ ਹੈ, ਉਸ ਦਾ ਫਿਰ ਪਾਰ ਉਤਾਰਾ ਹੋ ਜਾਂਦਾ ਹੈ। ਸਾਧ ਰੂਪ ਆਪਣਾ ਤਨ ਧਾਰਿਆ। ਸਾਧ ਗੁਰੂ, ਉਸ ਵਾਹਿਗੁਰੂ ਨੇ ਗੁਰੂ ਰੂਪ ਆਪਣਾ ਹੀ ਸਰੀਰ ਧਾਰਿਆ ਹੋਇਆ ਹੈ, ਕਿਉਂਕਿ ਉਹ ਸਤਿਗੁਰੂ ਦੇ ਵਿੱਚ ਆਪ ਸਮਾਇਆ ਹੋਇਆ ਹੈ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਬਿਨ ਸਤਿਗੁਰ ਕਿਣੈ ਨ ਪਾਇਓ, ਬਿਨ ਸਤਿਗੁਰ ਕਿਣੈ ਨ ਪਾਇਆ, ਸਤਿਗੁਰ ਵਿੱਚ ਆਪ ਰਖਿਓਣ। ਉਸ ਵਾਹਿਗੁਰੂ ਨੇ ਆਪਣੇ ਆਪ ਨੂੰ ਸਤਿਗੁਰੂ ਦੇ ਵਿੱਚ ਰੱਖਿਆ ਹੋਇਆ ਹੈ, ਸਤਿਗੁਰੂ ਦੇ ਵਿੱਚ ਸਮਾਇਆ ਹੋਇਆ ਹੈ। ਸਤਿਗੁਰ ਵਿੱਚ ਆਪ ਰਖਿਓਣ, ਕਰ ਪ੍ਰਗਟ ਆਖ ਸੁਨਾਇਆ। ਤੋ ਸਤਿਗੁਰੂ ਸਾਨੂੰ ਇੱਥੇ ਵੀ ਉਪਦੇਸ਼ ਕਰਦੇ ਹਨ, ਸਾਧ ਰੂਪ ਆਪਣਾ ਤਨ ਧਾਰਿਆ। ਗੁਰੂ ਰੂਪ ਹੋ ਕੇ ਉਹ ਪਰਮਾਤਮਾ ਆਪਣਾ ਉਸ ਗੁਰੂ ਦੇ ਵਿੱਚ ਆਪਣਾ ਹੀ ਸਰੀਰ ਧਾਰਨ ਕਰਦਾ ਹੈ। ਮਹਾ ਅਗਣ ਤੇ ਆਪ ਉਬਾਰਿਆ। ਅਤੇ ਇਸ ਸੰਸਾਰ ਨੂੰ ਜੋ ਤ੍ਰਿਸ਼ਨਾ ਦੀ ਮਹਾ ਅਗਨੀ ਹੈ, ਇਸ ਤੋਂ ਵੀ ਉਹ ਵਾਹਿਗੁਰੂ ਆਪ ਹੀ ਬਚਾਉਂਦਾ ਹੈ। ਜਪ ਤਪ ਸੰਜਮ ਇਸ ਤੇ ਕਿਛ ਨਾਹੀ। ਇਹ ਜੀਵ ਜੋ ਹੈ, ਇਹ ਆਪ ਕੋਈ ਜਪ ਤਪ ਸੰਜਮ ਨਹੀਂ ਕਰ ਸਕਦਾ, ਉਹ ਵਾਹਿਗੁਰੂ ਕਿਰਪਾ ਕਰਦਾ ਹੈ, ਇਸ ਜੀਵ ਦੇ ਉੱਤੇ ਆਪਣੀ ਨਜ਼ਰ ਦ੍ਰਿਸ਼ਟੀ ਕਰਦਾ ਹੈ, ਤਾਂ ਹੀ ਇਹ ਜੀਵ ਜੋ ਹੈ ਇਹ ਇਹਨਾਂ ਧਾਰਮਿਕ ਕੰਮਾਂ ਦੇ ਵਿੱਚ ਲੱਗ ਸਕਦਾ ਹੈ। ਜਪ ਤਪ ਸੰਜਮ ਇਹਨਾਂ ਦੇ ਵਿੱਚ ਉਸ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ, ਤਾਂ ਹੀ ਇਹ ਜੀਵ ਇਹਨਾਂ ਦੇ ਵਿੱਚ ਲੱਗਦਾ ਹੈ। ਜਪ ਤਪ ਸੰਜਮ ਇਸ ਤੇ ਕਿਛ ਨਾਹੀ। ਇਸ ਜੀਵ ਕੋਲੋਂ ਇਹ ਜਪ ਤਪ ਸੰਜਮ ਨਹੀਂ ਹੋ ਸਕਦੇ। ਆਦ ਅੰਤ ਪ੍ਰਭ ਅਗਮ ਅਗਾਹੀ। ਉਹ ਵਾਹਿਗੁਰੂ ਜੋ ਹੈ, ਉਹ ਪ੍ਰਭੂ ਆਦ ਤੋਂ ਲੈ ਕੇ ਅੰਤ ਤੱਕ ਸਦਾ ਹੀ ਉਹ ਵਾਹਿਗੁਰੂ ਹੀ ਹਰ ਪਾਸੇ ਉਸ ਦੀ ਹੀ ਜੋਤ ਹੈ। ਸ਼ੁਰੂ ਤੋਂ ਵੀ ਉਹ ਵਾਹਿਗੁਰੂ ਹੈ ਅਤੇ ਅੰਤ, ਆਦ ਅੰਤ ਪ੍ਰਭ ਅਗਮ ਆਗਾਹੀ। ਅਤੇ ਉਹ ਪਰਮਾਤਮਾ ਜੋ ਅਗੰਮ ਹੈ, ਜਿਸ ਤੱਕ ਪਹੁੰਚ ਨਹੀਂ ਹੋ ਸਕਦੀ, ਅਗਾਹੀ ਅਗਾਹ ਹੈ, ਅਥਾਹ ਸਮੁੰਦਰ ਹੈ। ਨਾਮ ਦੇ ਮੰਗੈ ਦਾਸ ਤੇਰਾ। ਇਹ ਵਾਹਿਗੁਰੂ ਤੇਰੇ ਕੋਲੋਂ ਤੇਰਾ ਦਾਸ ਨਾਮ ਦੀ ਜਾਚਨਾ ਕਰਦਾ ਹੈ। ਇਹ ਨਾਮ ਹੀ ਸਭ ਤੋਂ ਸ੍ਰੇਸ਼ਟ ਪਦਾਰਥ ਹੈ। ਇਸ ਤੋਂ ਬਿਨਾਂ, ਨਾਮ ਤੋਂ ਬਿਨਾਂ ਹੋਰ ਕੁਛ ਵੀ ਮੰਗਣਾ ਹੈ, ਉਹ ਸਾਰੇ ਹੀ ਦੁੱਖ ਹੀ ਪੈਦਾ ਕਰਦੇ ਹਨ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ।
ਤੇਰੇ ਨਾਮ ਤੋਂ ਹੋਰ ਕੁਛ ਮੰਗਣਾ ਉਹ ਸਾਰੇ ਦੁੱਖ ਸਹੇੜਨ ਵਾਲੀ ਗੱਲ ਹੈ। ਦੁੱਖਾਂ ਕੈ ਦੁੱਖ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਦੇ ਨਾਮ। ਹੇ ਵਾਹਿਗੁਰੂ, ਆਪਣੇ ਨਾਮ ਦੀ ਬਖਸ਼ਿਸ਼ ਕਰੋ, ਸੰਤੋਖੀਆ, ਤਾਂ ਜੋ ਮੇਰੇ ਅੰਦਰ ਵੀ ਸੰਤੋਖ ਆ ਜਾਵੇ। ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ, ਅਤੇ ਮਨ ਦੀਆਂ ਜੋ ਤ੍ਰਿਸ਼ਨਾਵਾਂ ਅੰਦਰ ਹਨ ਇਹ ਸਾਰੀਆਂ ਹੀ ਖਤਮ ਹੋ ਜਾਣ। ਨਾਮ ਦੇ ਮੰਗੈ ਦਾਸ ਤੇਰਾ, ਹਰ ਜੀਵਨ ਪਦ ਨਾਨਕ ਪ੍ਰਭ ਮੇਰਾ। ਇਹ ਨਾਨਕ ਸਤਿਗੁਰੂ ਉਪਦੇਸ਼ ਕਰਦੇ ਹਨ ਕਿ ਮੇਰਾ ਜੋ ਪ੍ਰਭੂ ਹੈ ਉਹ ਪਰਮਾਤਮਾ ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਦਾਨ ਕਰਨ ਵਾਲਾ ਹੈ। ਉੱਚੀ ਆਤਮਿਕ ਅਵਸਥਾ, ਉੱਚਾ ਆਤਮਿਕ ਪਦ ਜੋ ਹੈ, ਜੀਵਨ ਪਦ, ਉਹ ਵਾਹਿਗੁਰੂ ਹੀ ਬਖਸ਼ਦਾ ਹੈ। ਉਸ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ। ਉਹੀ ਕਿਸੇ ਨੂੰ ਫਿਰ ਇਸ ਆਪਣੇ ਨਾਲ ਜੋੜ ਕੇ ਆਪਣੇ ਨਾਮ ਦੀ ਬਖਸ਼ਿਸ਼ ਕਰਕੇ ਉੱਚਾ ਆਤਮਿਕ ਜੀਵਨ ਬਖਸ਼ਦਾ ਹੈ। ਸਤਿਗੁਰੂ ਕਿਰਪਾ ਕਰਨ, ਜੋ ਆਪਣੀ ਇਸ ਅੰਮ੍ਰਿਤਮਈ ਬਾਣੀ ਦੇ ਵਿੱਚ ਉਪਦੇਸ਼ ਕਰਦੇ ਹਨ, ਇਹ ਉਪਦੇਸ਼ ਸਾਡੇ ਹਿਰਦੇ ਵਿੱਚ ਵਸਣ। ਇਹਨਾਂ ਉਪਦੇਸ਼ਾਂ ਤੇ ਚੱਲ ਕੇ ਅਸੀਂ ਆਪਣਾ ਜੀਵਨ ਸਫਲਾ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।